ਤੇ ਇਸ ਦੇ ਨਾਲ ਹੀ ਮਿੰਟੂ ਜੀ, ਆਪਾਂ ਗੱਲਬਾਤ ਕਰ ਲਈਏ ਜੀ ਮੂਸੇ ਵਾਲੇ ਦੇ ਪਿਤਾ ਸਰਦਾਰ balkaur singh ਦੀ। ਉਹਨਾਂ ਦਾ ਕੀ ਬਣਿਆ ਮਿੰਟੂ ਜੀ? ਆਏ ਮੈਦਾਨ ਦੇ ਵਿੱਚ ਨਿੱਤਰੇ ਕਿ ਨਹੀਂ ਨਿੱਤਰੇ ਹਾਲੇ ਬਣੇ ਮਾਹੌਲ?
ਨਹੀਂ ਦੇਖੋ, ਉਹਨਾਂ ਨੇ ਸਮਰਥਨ ਦੇ ਦਿੱਤਾ ਇੱਕ ਤਰ੍ਹਾਂ ਨਾਲ।
ਜੀ।
ਚੰਨੀ ਸਾਹਿਬ ਬਾਰੇ ਵੀ ਕਹਿ ਰਹੇ ਸੀਗੇ ਕਿ ਉਹਨਾਂ ਦੇ ਹੱਕ 'ਚ ਪ੍ਰਚਾਰ ਕਰਾਂਗਾ, ਪਰ ਮੈਨੂੰ ਲੱਗਦਾ ਹੁਣ ਤੇ ਉਹਨਾਂ ਦੀ ਟੀਮ ਨੇ ਕਹਿਣਾ ਕਿ ਬਾਪੂ ਰੁਕ ਜਾ,
ਨਹੀਂ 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 ਨਹੀਂ, ਰੁਕ ਜਾ, ਰਹਿਣ ਦੇ, ਤੁਸੀਂ ਏਡੀ ਦੂਰ ਨਾ ਜਾਓ, ਗਰਮੀ ਬਹੁਤ ਆ ਜੀ। ਚਾਹੇ
ਰੁਕ ਜਾ, ਰੁਕ ਜਾ ਬਾਪੂ, ਕਿਤੇ ਹੋਰ ਨਾ ਸਿਆਪਾ ਪਾਈ। ਹੁਣ ਮਤਲਬ ਕਿ ਉੱਥੇ ਜਿਹੜਾ, ਕਿਉਂਕਿ ਉੱਥੇ ਰੌਲਾ ਹੁਣ ਦੂਜਾ ਹੀ ਚੱਲ ਪਿਆ ਨਾ, ਤੁਹਾਨੂੰ ਪਤਾ ਹੀ ਆ।
ਜੀ।
ਤਾਂ ਦੂਸਰਾ ਰਾਜਾ ਵੜਿੰਗ ਤਾਂ ਤੁਹਾਨੂੰ ਪਤਾ ਹੀ ਹੈ, ਬਹੁਤ ਨੇੜੇ ਹੈ ਇਸ ਫੈਮਿਲੀ ਦੇ। ਮੈਨੂੰ ਉਹ ਦਿਨ ਵੀ ਯਾਦ ਆ, ਆਪਣੇ ਕਿੱਥੇ ਦੋਦੇ ਰੈਲੀ ਹੋਈ ਸੀ, ਦੋਦੇ ਇੱਕ ਰੈਲੀ ਹੋਈ ਸੀ ਸਿੱਧੂ ਮੂਸੇਵਾਲੇ ਨੇ ਜਿੱਥੇ ਗਾਣਾ ਵੀ ਗਾਇਆ ਸੀ ਸ਼ਾਇਦ ਦੋਦੇ, ਹਨਾ।
ਹਾਂਜੀ, ਉਹੀ ਰੈਲੀ ਸੀ ਮਿੰਟੂ ਜੀ, ਬਿਲਕੁਲ ਜੀ।
ਤਾਂ ਤੁਸੀਂ ਦੇਖੋ ਕਿ ਦੋਦੇ ਦੀ ਰੈਲੀ ਨੇ ਹੀ ਰਾਜਾ ਵੜਿੰਗ ਇੱਕ ਤਰ੍ਹਾਂ ਨਾਲ ਕਹਿ ਲਓ ਨਾ ਕਿ ਪੈਰਾਂ ਤੇ ਖੜਾ ਕਰ ਦਿੱਤਾ ਸੀਗਾ।
ਜੀ।
ਸਿੱਧੂ ਮੂਸੇ ਵਾਲੇ ਦੇ ਬਹਾਨੇ ਬਹੁਤ ਇਕੱਠ ਹੋਇਆ ਸੀਗਾ ਉੱਥੇ।
ਜੀ।
ਬੱਸਾਂ ਜਿੱਦਣ ਭੇਜੀਆਂ ਨੇ ਇਹਨਾਂ ਨੇ, ਸਰਕਾਰੀ ਬੱਸਾਂ ਭੇਜੀਆਂ, ਮੈਂ ਡਬਲ ਢਾਬ ਦੇ ਬਾਹਰ ਲੱਗੀਆਂ ਵੇਖਿਆ ਸੀ ਦਾਣਾ ਮੰਡੀ 'ਚ।
ਸਰਕਾਰੀ ਬੱਸਾਂ ਜੀ। ਹਾਂਜੀ ਹਾਂਜੀ, ਦਾਣਾ ਮੰਡੀ ਦੇ ਵਿੱਚ ਰੈਲੀ ਸੀਗੀ ਜੀ। ਜੀ।
ਤਾਂ ਮਤਲਬ ਕਿ ਰਾਜਾ ਵੜਿੰਗ ਜਾਂ ਇਹਨਾਂ ਦੇ ਕੁਝ ਸਾਥੀ ਉਹ ਹੀ ਲੈ ਕੇ ਆਏ ਸਿੱਧੂ ਮੂਸੇਵਾਲੇ ਨੂੰ, ਟਿਕਟ ਵੀ ਦਵਾਈ ਬਹੁਤ।
ਨਹੀਂ ਨਹੀਂ, ਉਸ ਰੈਲੀ ਦੇ ਵਿੱਚ ਪੂਰਾ ਡੱਕਵਾਂ ਇਕੱਠ ਸੀਗਾ ਜੀ।
ਮੈਂ ਉਹੀ ਕਹਿ ਰਿਹਾ ਕਿ ਰਾਜਾ ਵੜਿੰਗ ਕਿੰਨਾ ਕੁ ਮਾਰਜਨ ਸੀਗਾ ਜਿੱਤ ਹਾਰ ਦਾ, ਮੈਨੂੰ ਲੱਗਦਾ ਇਹਨਾਂ ਦਾ ਕੋਈ 2-4 ਹਜ਼ਾਰ ਦੇ ਦਰਮਿਆਨ ਹੀ ਹੋਏਗਾ ਐਤਕੀ।
ਜੀ।
ਤਾਂ ਉਸ ਰੈਲੀ ਨੇ ਬਹੁਤ ਵੱਡਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਹੁਲਾਰਾ ਦੇ ਦਿੱਤਾ ਸੀਗਾ ਰਾਜਾ ਵੜਿੰਗ ਨੂੰ, ਕਿਉਂਕਿ ਜਿਹੜੇ ਲੋਕ ਰਾਜਾ ਵੜਿੰਗ ਨੂੰ ਕਹਿ ਲਓ ਕਿ ਨੇੜੇ ਤੇੜੇ ਵਾਲੇ ਵੋਟ ਨਹੀਂ ਸੀ ਪਾਉਣਾ ਚਾਹੁੰਦੇ, ਪਰ ਉਹ ਸਿੱਧੂ ਮੂਸੇਵਾਲਾ ਸੁਣਨ ਵੇਖਣ ਜ਼ਰੂਰ ਆਏ।
ਜੀ।
ਤਾਂ ਮੂਸੇਵਾਲੇ ਨਾਲ ਨੇੜਤਾ ਜਦੋਂ ਵੇਖੀ ਤਾਂ ਜਿਹੜਾ ਮੂਸੇਵਾਲੇ ਦਾ ਪ੍ਰਸ਼ੰਸਕ ਸੀ, ਜਿਹੜਾ ਨਹੀਂ ਸੀ ਕਾਂਗਰਸ ਨੂੰ ਵੋਟ ਪਾਉਣੀ ਚਾਹੁੰਦਾ, ਸ਼ਾਇਦ ਉਹਨੇ ਵੀ ਕਿਹਾ ਹੋਊਗਾ ਕਿ ਪਾ ਦਿੰਦੇ, ਕਿਉਂਕਿ ਦੋਨਾਂ ਦੀ ਬੌਂਡਿੰਗ ਬਹੁਤ ਅੱਛੀ ਸੀਗੀ ਜੇ ਤੁਸੀਂ ਉੱਥੇ ਦੇਖੋਗੇ ਤਾਂ।
ਜੀ ਜੀ
ਖੈਰ, ਤਾਂ ਰਾਜਾ ਵੜਿੰਗ ਦੇ ਹੱਕ 'ਚ ਤਾਂ ਫਿਰ ਜਾਣਾ ਹੀ ਆ, ਤੇ ਜਾਣਾ ਹੀ ਪਏਗਾ। ਤਾਂ ਬਾਕੀ ਦੋ ਦਾ ਹੀ ਦੱਸਿਆ ਸੀ ਇਹਨਾਂ ਨੇ, ਤੇ ਚੰਨੀ ਵਾਲਾ ਤਾਂ ਚਲੋ ਆਪਾਂ ਹਾਸੇ ਠੱਠੇ 'ਚ ਅੱਗੇ ਗੱਲ ਕਹੀ ਹੈ ਕਿ ਉਹ ਤਾਂ ਹੁਣ ਰੌਲਾ ਪਤਾ ਨਹੀਂ ਕਿੱਧਰ ਨੂੰ ਜਾਏਗਾ। ਤਾਂ ਇਹਦੇ 'ਚ ਇਹ ਆ ਕਿ ਹੁਣ ਇਹਨਾਂ ਨੇ ਇੱਕ ਚੀਜ਼ ਕਹੀ ਆ, ਜਿਹੜੀ ਗੱਲ ਆਪਾਂ ਵਾਰ-ਵਾਰ ਕਹਿੰਦੇ ਸੀਗੇ, ਆ ਵੀਕਐਂਡ ਤੇ ਸ਼ਾਇਦ ਮੱਥਾ ਟੇਕਣ ਵੀ ਗਈ ਹੈ ਫੈਮਿਲੀ ਦਰਬਾਰ ਸਾਹਿਬ ਵਿਖੇ, ਤਾਂ ਇਹਨਾਂ ਨੇ ਇੱਕ ਗੱਲ ਉੱਥੇ ਕਹੀ ਆ ਕਿ ਇਲੈਕਸ਼ਨ ਮੈਂ ਲੜ ਲੈਣਾ ਸੀਗਾ, ਪਰ ਜਵਾਕ ਹੋਣ ਕਰਕੇ ਬਈ ਫਿਰ ਤੁਹਾਨੂੰ ਪਤਾ ਹੀ ਆ, ਮਤਲਬ ਕਿ ਉਹੀ ਗੱਲ ਕਿ ਸ਼ਾਇਦ ਜਿਹੜੀਆਂ ਚੀਜ਼ਾਂ ਜ਼ੇਰੇ ਚਰਚਾ ਸੀਗੀਆਂ ਕਿ ਕੀ ਕੀਤਾ ਜਾਵੇ ਕੀ ਨਾ ਕੀਤਾ ਜਾਵੇ ਵਗੈਰਾ ਵਗੈਰਾ, ਜੋ ਆਪਦੇ ਫੈਮਿਲੀ ਦੇ ਮੈਟਰ ਹੁੰਦੇ ਨੇ ਬੰਦੇ ਦੇ, ਤਾਂ ਕਿਤੇ ਨਾ ਕਿਤੇ ਉਸ ਚੀਜ਼ ਨੇ ਇਹਨਾਂ ਦਾ ਧਿਆਨ ਖਿੱਚਿਆ ਹੋਏਗਾ ਕਿ ਭਾਈ ਜਵਾਕ ਛੋਟਾ, ਇਹਨੂੰ ਪਾਲਣਾ ਪੋਸ਼ਣਾ, ਟਾਈਮ ਦੇਣਾ ਬਹੁਤ ਜ਼ਰੂਰੀ ਹੈ। ਜੋ ਚਰਨ ਕੌਰ ਨੇ ਉਹਨਾਂ ਦੀ ਉਮਰ ਵੀ ਤੁਹਾਨੂੰ ਪਤਾ ਹੈ, ਤਾਂ ਸ਼ਾਇਦ ਇਹਨਾਂ ਨੇ ਇਹ ਸਾਰੀਆਂ ਚੀਜ਼ਾਂ ਸੋਚ ਕੇ ਤੇ ਉਦੋਂ ਕਿਨਾਰਾ ਕਰ ਲਿਆ।
ਜੀ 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 ਜੀ। ਮਿੰਟੂ ਜੀ, ਅੱਜ ਫੇਰ ਤੁਹਾਨੂੰ ਹੀਰੋ ਬਣਾਉਣ ਦੀਆਂ ਗੱਲਾਂ ਚੱਲਦੀਆਂ ਪਈਆਂ ਨੇ ਜੀ।
ਆਰੇ ਕਾਨੂੰਨ ਜੀ,
ਮੈਨੂੰ ਲੱਗਦਾ ਵੀ ਤੁਸੀਂ ਨਾ, ਚਾਹੇ ਮੈਂ ਕਹਿੰਦਾ ਜੇ ਫਿਲਮ ਨਹੀਂ ਕਰਨੀ ਨਾ, ਟੈਲੀ ਫਿਲਮ ਕਰ ਲਓ, ਸ਼ਾਰਟ ਫਿਲਮ,
ਮੈਂ ਗੁਰਚੇਤ ਨੂੰ ਕਹਾਂ ਯਾਰ, ਗੁਰਚੇਤ ਬੇਲੀ ਹੈ ਮੇਰਾ, ਉਹਨੂੰ ਕਹਾਂ ਮੈਨੂੰ ਲੈ ਲਾ ਯਾਰ।
ਚਾਹੇ ਸ਼ਾਰਟ ਫਿਲਮ ਕਰ ਲਓ, ਕੁਛ ਨਾ ਕੁਛ ਕਰ ਲਓ। ਕਹਿੰਦੇ ਗਿੱਪੀ ਗਰੇਵਾਲ ਦੀ ਇੰਟਰਵਿਊ ਆਈ ਆ, ਹਾਂ ਉਹ 'ਚ ਕਰ ਲਓ, ਹੋਰ ਨਹੀਂ ਤਾਂ।
ਨਹੀਂ ਉਹ ਹੀ ਪਤਾ ਨਹੀਂ ਆ ਜਿਹੜੀ ਫੈਮਿਲੀ ਫੂਮਲੀ ਚ ਉਹਦੇ ਚ ਫੈਮਿਲੀ ਫੂਮਲੀ ਚ ਹੀ ਲੈ ਲਾ ਭਰਾਵਾ, ਹੋਰ ਕੀ ਆ।
ਜੀ।
ਵੀ ਇੱਥੋਂ ਖਹਿੜਾ ਛੁੱਟੇ ਹੋਣਾ ਹੈ।
ਨਾਲੇ ਗੁਰਚੇਤ ਭਾਈ ਨੂੰ ਕਹਿੰਦੇ ਵੀ ਯਾਰ 2 ਕੁ ਦਿਨਾਂ 'ਚ ਕੰਮ ਨਿਬੇੜ ਦਿਓ, ਵੀਕਐਂਡ ਤੇ ਛੁੱਟੀਆਂ ਛੁੱਟੀਆਂ 'ਚ ਹੀ ਕਰ ਦਿਓ ਕੰਮ।
ਗੁਰਚੇਤ ਨੇ ਉੱਥੇ ਉਹਨੇ ਤੇ ਉਹ ਸਾਰਾ ਬਣਾਇਆ ਟਮਟਮਾ ਜਿਹਾ, ਇੱਕ ਦਿਨ 'ਚ ਹੀ ਨਿਬੇੜ ਦੇਣਾ ਉਹਨੇ
ਉਹਨਾਂ ਦਾ ਹੈਗਾ, ਹਾਂ, ਉੱਥੇ ਉਹਨਾਂ ਨੇ ਵਿੱਚ ਹੀ ਬਣਾ ਰੱਖਿਆ ਜਗਾੜਮੈਂਟ ਜਿਹਾ। ਜੀ ਜੀ ਹਾਂ।
ਜੀ।
ਤਾਂ ਕਹਿੰਦੇ ਕਿ ਗਿੱਪੀ ਗਰੇਵਾਲ ਦੀ ਕੋਈ ਇੰਟਰਵਿਊ ਆਈ ਹੈ, ਉਹਦੇ ਵਿੱਚ ਸੁਣਿਆ ਜੀ, ਕਹਿੰਦੇ ਕਿ ਵੀ ਮੈਂ ਤਾਂ ਸੁਣੀ ਨਹੀਂ ਕਿਤੇ।
ਨਹੀਂ, ਮੈਂ ਤਾਂ ਗਿੱਪੀ ਗਰੇਵਾਲ ਨੂੰ ਜਾਣਦਾ ਹੀ ਨਹੀਂ ਹੈ, ਨਾ ਹੀ ਉਹ ਜਾਣਦੇ ਹੋਣਗੇ, ਮੇਰੇ ਵਰਗੇ ਬੰਦੇ ਨੂੰ ਕੌਣ ਜਾਣਦਾ।
ਜੀ
ਮਤਲਬ ਕਿ ਪਰਸਨਲੀ ਮੈਂ ਤਾਂ ਕਦੇ ਮਿਲਿਆ ਨਹੀਂ ਹੈ ਜੀ, ਮਤਲਬ ਕਿ ਪਰਸਨਲੀ ਮੈਂ ਨਹੀਂ ਜਾਣਦਾ ਗਿੱਪੀ ਗਰੇਵਾਲ ਨੂੰ।
ਜੀ ਜੀ ਜੀ
ਸਾਰੇ ਆਪਾਂ ਜਾਣਦੇ ਉੱਦਾਂ ਤਾਂ ਵੀ, ਪਰਸਨਲੀ ਤਾਂ ਮੈਂ ਕਦੇ ਮਿਲਿਆ ਨਹੀਂ ਗਾ, ਪਤਾ ਨਹੀਂ ਕਿਉਂ ਇੱਦਾਂ ਦੀਆਂ ਗੱਲਾਂ ਸਮਝ ਤੋਂ ਬਾਹਰ ਆ।
ਜੀ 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 ਜੀ। ਪਤਾ ਨਹੀਂ ਬਾਈ ਕਿੱਥੋਂ ਲਿਆਉਣੇ ਲੱਭ ਲੱਭ ਕੇ ਤੁਸੀਂ ਕਿ। ਜੀ ਜੀ ਜੀ, ਜਾਣਕਾਰੀ ਚਲੋ ਕੋਈ ਗੱਲ ਨਹੀਂ ਹੈ। ਤੇ ਇਸ ਤੋਂ ਬਾਅਦ ਆਪਾਂ ਅੱਗੇ ਵੱਲ ਨੂੰ ਚੱਲੀਏ ਮਿੰਟੂ ਜੀ, ਉਧਰਲੇ ਪਾਸੇ ਤੋਂ।
ਇੱਦਾਂ ਨਹੀਂ ਹੈ, ਜਦੋਂ ਫਿਲਮ ਸਾਡੀ ਬਣੀ ਸੀਗੀ ਨਾ, ਤਾਂ ਮਤਲਬ ਕਿ ਜਿੱਦਣ ਮੇਰੀ ਹਾਂ ਹੋਈ ਸੀਗੀ, ਮੈਂ ਕੋਈ ਕੰਟਰੈਕਟ ਵੀ ਸਾਈਨ ਨਹੀਂ ਸੀ ਕੀਤਾ, ਉੱਦਣ ਹੀ ਐਲਾਨ ਕਰ ਦਿੱਤਾ ਸੀਗਾ ਆਪਾਂ ਫਿਲਮ ਮੰਨ ਜਾ ਰਹੇ।
ਜੀ ਹਾਂ, ਖੁੱਲ੍ਹ ਕੇ ਹੀ ਵੀ ਆ ਗਏ।
ਉਹ ਕਿਹਦਾ ਬਥੇਰਾ ਚਲੋ ਕ੍ਰਿਟੀਸਿਜ਼ਮ ਵੀ ਹੋਏ, ਬਥੇਰਾ ਕੁਛ ਹੋਇਆ, ਜਿਹੜਾ ਫੈਸਲਾ ਲਿਆ ਲਿਆ, ਸੋ ਉਹਦੇ 'ਚ ਕੀ ਆ। ਤੇ ਜੇ ਕਿਤੇ ਕੰਮ ਕਰਨਾ ਹੁੰਦਾ ਤਾਂ ਮੈਂ ਦੱਸ ਵੀ ਦਿੰਦਾ, ਇਹਦੇ 'ਚ ਕੀ ਆ, ਇਹ ਤਾਂ ਕੋਈ ਛੋਟੀ ਗੱਲ ਹੈ ਯਾਰ, ਕੋਈ ਗੱਲ ਨਹੀਂ ਹੈ।